ਹੁਣ ਕਿਵੇਂ ਸੁਖਬੀਰ ਤੇ ਮੋਹਨ ਸਿੰਘ ਸੀ, ਸੁਖਦੇਵ ਆ ਸਮਾਲਸਰੀਆ।
ਹੂੰ। ਹਾਂ ਹਾਂ।
ਇਹ ਬੰਦੇ ਦੀ ਤਾਂ ਬੰਦਾ ਦੇਣ ਹੀ ਨਹੀਂ ਦੇ ਸਕਦਾ ਯਾਰ।
ਸਹੀ ਗੱਲ ਆ।
ਹਰੇਕ ਬੰਦੇ ਕੋਲੇ ਚਿੱਟਾ ਪੁੰਜਾ ਹੋਵੇ ਮਗਰਲਾ, ਕਾਲਾ ਖੰਭ ਹਰੇਕ ਦੇ ਕਬੂਤਰ ਦੇ ਵਿੱਚ ਹੀ ਨਹੀਂ।
ਹੂੰ। ਸਹੀ ਗੱਲ ਆ।
ਬਾਜੀ ਤੋਂ ਬਾਜੀ।
ਬਾਜੀ ਤੋਂ ਬ- ਬਾਜੀ, ਸਹੀ ਗੱਲ ਆ।
ਮੈਂ ਗੇੜੇ ਨਹੀਂ ਸੀ ਪਵਾਉਂਦੇ ਘਰੇ।
ਹਾਂ, ਤੇ ਉਵੇਂ ਹੀ ਛੱਡ ਦਿੰਦੇ ਸੀ।
ਬਾਈ ਬਦਾਮ ਤਾਂ ਫਿਰ ਤੜਕੇ ਨੂੰ ਨਾ ਚਾਲੀ ਖਾ ਜਾਂਦੀ ਸੀ।
ਹੂੰ।
ਚਲੋ ਕੋਈ ਟਾਈਮ ਹੁੰਦਾ, ਜੇ ਟਾਈਮ ਆ ਗਿਆ ਤਾਂ ਲੋਕਾਂ ਨੂੰ ਦੱਸ ਦਿਆਂਗੇ।
ਹੂੰ।
ਪਰ ਇੰਨੀ ਇੱਜ਼ਤ ਬਹੁਤ ਆਪਣੀ, ਆਪਾਂ ਨੂੰ ਕਿੱਥੇ ਮਰਦਾ ਹੋਊ।
ਸਹੀ ਗੱਲ ਹੈ। ਹਾਂ। ਹਾਂ।
ਫਿਰ ਛਤਰੀ ਲਾਉਣ ਦਾ ਨਹੀਂ ਫਾਇਦਾ।
ਸਹੀ ਗੱਲ ਹੈ ਜੀ।
ਫਿਰ ਤਾਂ ਦੋ ਬੰਦ ਤੇ ਬੰਦ ਰੱਖ ਲੈ ਯਾਰ, ਗੇਟ ਤੇ ਬੰਨ ਦੇ।
ਉਹ ਹੀ ਫਾਇਦਾ। ਸਹੀ ਗੱਲ ਆ।
ਜੇ ਕੋਈ ਪੁੱਛੂ ਤਾਂ ਬਾਂਦਰੀ ਤੇ ਬਾਂਦਰ ਤਾਂ ਪੈਣਗੇ ਉਹਨਾਂ ਨੂੰ, ਉਹ ਭੱਜ ਜਾਣਗੇ।
ਹਾਂ।
ਸਹੀ ਗੱਲ। ਪਹਿਲਾਂ ਬੁਰਜ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ।
ਚਲੋ ਕਬੂਤਰ ਦਾ ਬਾਈ ਕੁੱਲੀ ਬਾਈ ਰੱਖੀ ਬੈਠਾ ਪੰਜਾਬ 'ਚ।
ਹਾਂ ਹਾਂ।
ਹੂੰ ਹੂੰ।
ਕਿਸੇ ਨੂੰ ਨਿੰਦਣਾ ਸਲਾਉਣਾ ਤਾਂ ਉਹੀ ਮਾੜਾ,
ਸਹੀ
ਹਾਂ, ਸਹੀ ਗੱਲ ਹੈ।
ਚਾਹੇ ਗੁਰੂ ਆ ਚਾਹੇ ਚੇਲਾ, ਨਿੰਦਣਾ ਨਹੀਂ ਚਾਹੀਦਾ।
ਗੱਲ ਆ ਜੈ।
ਬਲਾਸਪੁਰ ਮੈਂ ਬਾਈ ਸੱਤ ਬਾਜ਼ੀਆਂ ਜਿੱਤਿਆ।
ਹੂੰ।
ਬਲਾਸਪੁਰ ਆ ਪੈਂਦਾ, ਉਹ ਛਣਾਉਂਦੇ ਸੀ ਬਾਜੀ ਭਿੰਦਾ ਤੇ ਬੂਟਾ, ਬੁੱਧੂ ਮੱਟ ਕੇ ਵੱਜਦੇ ਆ।
ਹੂੰ। ਹੂੰ। ਅੱਛਾ।
ਮੇਰੀ ਸ਼ਾਹ ਕੀ ਬਾਜੀ ਜਿੱਤ ਕੇ ਨਾ ਟੈਲੀਵਿਜ਼ਨ ਤੇ ਬਹਿੰਦੀ ਸੀ। ਮੈਨੂੰ ਉਹਦਾ ਤਾਏ ਦਾ ਮੁੰਡਾ ਕੰਮ ਆਇਆ। ਮੈਂ ਕਿਹਾ ਵੀ ਕੰਮ ਦੱਸ ਦੇ ਕੀ ਆਇਆ ਤੂੰ?
ਹਾਂ,
ਮੈਂ ਕਿਹਾ ਮੈਨੂੰ ਪੇਗ ਤਾਂ ਲਾ ਲੈਣ ਦੇ।
ਹੂੰ ਹੂੰ।
ਮੈਨੂੰ ਉਹਦਾ ਵੀ ਚਾਹੇ ਤਾਂ ਕਾਣਾ ਦੇ ਦੇ, ਚਾਹੇ ਲੰਡਾ ਦੇ ਦੇ।
ਹੂੰ ਹੂੰ। ਹੂੰ।
ਜਿਹੜਾ ਲੰਡਾ ਸੀ ਨਾ ਮੇਰਾ, ਉਹ ਲਾਲ ਪੱਲੇ ਪੀਰਾਂ ਦਾ ਸੀ ਬਈ, ਜਿਹਨੇ ਲਾਲ ਪੱਲੇ ਨੇ ਅੱਗ ਮਚਾਈ ਆ ਦੁਨੀਆ 'ਚ।
ਅੱਛਾ।
ਹੂੰ, ਸਹੀ ਗੱਲ ਆ।
ਮੈਂ ਉਹ ਬੰਦੇ ਨੂੰ ਆਖਿਆ, ਮੈਂ ਕਿਹਾ ਯਾਰ ਬਾਈ ਦੋਵੇਂ ਕਬੂਤਰ ਲੈ ਜਾ, ਇਹ ਸਿਆਣੇ, ਇਹ ਬਗਾਨੇ ਘਰੇ ਨਾ ਗੁੜਕਦੇ ਨਹੀਂ, ਲੈ ਜਾ ਬੜੀ ਖੁਸ਼ੀ ਨੇ। ਤੇ ਉਹ ਮੈਨੂੰ ਨਾਲ ਲੈ ਕੇ ਗਿਆ, ਕਹਿੰਦਾ ਕਬੂਤਰੀ ਦਵਾ ਦਿਆਂ। ਇੱਕ ਹੱਦ ਹੁੰਦੀ ਆ ਬੰਦੇ ਦੀ, ਕਿ ਮੈਂ ਸਾਹਣ ਦੂਜੇ ਪਾਸੇ ਨਹੀਂ ਆਉਂਦਾ, ਦੂਜਾ ਸਾਹਣ ਦੂਜੇ ਪਾਸੇ ਨਹੀਂ ਆਉਂਦਾ। ਮੈਂ ਕਿਹਾ ਬਾਈ ਮੈਂ ਤਾਂ ਇੱਥੇ ਖੜ ਗਿਆ। ਮੈਨੂੰ ਕੀ ਗੱਲ ਆ? ਮੈਂ ਆਖਿਆ ਨਾ, ਮੈਨੂੰ ਕਬੂਤਰੀ ਨਾ ਪਤਾ ਲੱਗੇ ਤੂੰ ਕਿਤੋਂ ਲੈ ਕੇ ਆਉਣਾ। ਕਬੂਤਰੀ ਮੈਨੂੰ ਬਾਈ ਉਹ ਫੜਾ ਗਿਆ ਤੇ ਮੈਂ ਸੱਤਰ ਅੱਸੀ ਇੱਟਾਂ ਲਾਈਆਂ ਹੋਣਗੀਆਂ ਅੱਡ ਕਬੂਤਰ ਨਾ ਲੰਡੇ ਨਾ। ਜਿਹੜਾ ਅਮਰੀ ਆ ਮਹਾਰਾਜ ਵਾਲਾ, ਉਹਦੇ ਪਿਓ ਦੇ ਕਬੂਤਰ ਰੱਖੇ ਹੁੰਦੇ। ਹੁਣ ਪੁਲਿਸ ਚ ਆਈ ਨਹੀਂ ਪਤਾ ਥਾਣੇਦਾਰ ਹੈ ਕਿ ਕੌਣ ਹੈ।
ਹੂੰ ਹੂੰ।
ਫਿਰ ਉਹ ਕਾਣੇ ਨਾਲ ਮੈਂ ਕਢਾਈ ਬਈ ਗੱਲ ਮੁਕਾ ਬਾਈ, ਉੱਡੇ ਵੀ ਬਹੁਤ, ਐਵੇਂ ਫੁੱਦੂ ਗੱਲ ਕਹਿਣੀ ਤਾਂ ਉਹੀ ਮਾੜੀ ਹੈ।
ਹੂੰ, ਸਹੀ ਗੱਲ ਆ।
ਸੋਲਾਂ ਦਿਨਾਂ ਚ
ਸੋਲਾਂ ਦਿਨਾਂ ਛੇ ਬਾਜ਼ੀਆਂ।
ਕਿੱਥੇ? ਹਾਂ, ਠੀਕ ਆ।
ਇੱਕ ਕਬੂਤਰੀ।
ਆ ਨਿੰਮਾ ਭੋਡੀ ਵਾਲਾ ਸੂਬਾ ਖਾਈ ਵਾਲਾ
ਹੂੰ। ਹਾਂ। ਸਾਡੀ ਬਣਾ ਲਈ।
ਕੀ ਨਾਂ ਉਹਦਾ ਵਿਚਾਰੇ ਦਾ, ਕੰਮੋ।
ਕੰਮਾ ਕੰਮੋ, ਠੀਕ ਆ, ਹਾਂ ਹਾਂ।
ਤੇ ਮੈਂ ਮੋਠਾਂ ਨਹੀਂ ਗਿਆ ਕੋਈ ਕਬੂਤਰੀ ਲੈ ਕੇ, ਤੇ ਅਸੀਂ ਆਵੜੇ ਬਿੰਦਰ ਮਾਣਕ ਵਾਲੇ ਕੋਲੇ। ਦਰਸ਼ਨਾ ਆਕੜ ਗਏ ਦਾ ਉਹ ਮੇਰੇ ਨਾਲ ਹੀ ਹੁੰਦਾ ਕਿਤੇ ਕਿਤੇ, ਲਈ ਜਾਂਦਾ ਉਹਨੂੰ ਰਾਹ ਚੋਂ ਚੱਕ ਕੇ।
ਹੂੰ ਹੂੰ।
ਉਹ ਮੈਨੂੰ ਬਿੰਦਰਾਂ ਦਾ ਯਾਰ ਮੋਠਾਂ ਵਾਲੀ ਬਾਜੀ ਹੈ। ਮੈਂ ਕਿਹਾ ਯਾਰ ਅਸੀਂ ਤਾਂ ਬਦਾਮ ਦੇ ਆਏ। ਚੱਲ ਕਦੋਂ ਮੈਨੂੰ ਵੀ ਨਸ਼ਾ ਆ ਗਿਆ ਉਹਦੇ ਘਰੋਂ।
ਹੂੰ।
ਮੈਂ ਕਿਹਾ ਬੁੜੀਆਂ ਨੂੰ ਕਹਦੇ ਯਾਰ ਛੋਲੇ ਜਿੰਨਾ ਗੁੜ ਦੇ ਦਿਓ,
ਅੱਛਾ ਜੀ।
ਗੁੜ ਤੋਂ ਬਿਨਾਂ ਬਾਈ ਅਸੀਂ ਕਬੂਤਰ ਨਹੀਂ ਛੱਡਦੇ।
ਠੀਕ ਹੈ ਜੀ।
ਜਿਹੜੇ ਮੋਹਨਸੋਂ ਦੀ ਖੇਡ ਆ ਨਾ, ਗੁੜ ਤੋਂ ਬਿਨਾਂ ਖੇਡ ਨਹੀਂ ਅਸੀਂ ਛੱਡਦੇ।
ਅੱਛਾ ਜੀ। ਅੱਛਾ ਜੀ।
ਚੱਲ ਗੁੜ ਦੇ ਕੇ ਬੁੜੀਆਂ ਨੇ ਗੰਧੋੜੀ ਤੇ ਰੱਖਤੀ, ਬਦਾਮ ਪਹਿਲਾਂ ਦਿੱਤੇ।
ਠੀਕ ਹੈ ਜੀ। ਅੱਛਾ ਜੀ।
ਚੱਲ ਆਏ ਤੇ ਮੋਠਾਂ ਵਾਲੀ ਉੱਪੜ ਗਏ ਸੀ। ਤੇ ਬਾੜੇ ਵਾਲਾ ਸੇਬੀ ਮੈਨੂੰ ਆਂਦਾ ਕਿ ਤੇ ਅੱਜ ਦਿਨ ਛਪਾਉਣਾ ਬਹੁਤ ਔਖਾ।
ਅੱਛਾ ਜੀ।
ਮੈਂ ਕਿਹਾ ਵੀ ਚੱਲ ਕੋਈ ਨਹੀਂ, ਹਰਜੂ ਹਰਜੇ। ਫਿਰ ਆਇਆ ਉਹ ਸਾਢੇ ਕੁ ਪੰਜ ਵਜੇ। ਉਹ ਸਾਢੇ ਕੁ ਚਾਰ ਵਜੇ ਤੋਂ ਬਾਅਦ ਨਾ ਦੋ ਲੋਟਣੀਆਂ ਤਿੰਨ ਲਾਉਂਦੀ ਸੀ। ਸੇਬੀ ਬਾੜੇ ਵਾਲਾ ਮੈਨੂੰ ਆਂਦਾ ਕੱਤਿਆ ਹੁਣ ਮੂਡ ਬਣਾ ਲਾ, ਦਿਨ ਛਪਾਜੂ। ਇਹਨੇ ਸੁਖਦੇਵ ਸਮਾਸਰੀਆ ਪੋਲਾ ਵਿਚਾਰਾ ਇਹ ਆ ਗਏ।
ਹੂੰ ਹੂੰ।
ਮੈਨੂੰ ਆਂਦੇ ਵੀ ਬਾਜੀ ਨਿੱਤ ਜਿੱਤ ਜਾਂਦਾ ਤੇ ਠੰਡੇ ਠੁੰਡੇ ਪਿਆ। ਚੱਲ ਠੰਡੇ ਬਾਈ ਖਾਣੀ ਤਾਂ ਮੋਠਾਂ ਤੋਂ ਮਿਲੇ, ਖਾਣੀ ਕਿਤੋਂ ਮਿਲੇ। ਮੇਰਾ ਭਤੀਜਾ ਗਿਆ ਠੰਡੇ ਠੁੰਡੇ ਲਿਆ। ਚੱਲ ਉਹ ਬੰਦੇ ਨੇ ਆਪਣਾ ਸੁਖਦੇਵ ਨਾਲ ਬਹੁਤ ਪ੍ਰੇਮ ਹੈ।
ਹੂੰ।
ਮੈਨੂੰ ਸੇਬੀ ਆਂਦਾ ਓਏ ਕੱਤਿਆ ਹੁਣ ਪੇਗ ਪੂਗ ਵੀ ਲਾ ਲੈ, ਤੇਰੀ ਕਬੂਤਰੀ ਦੇਣੀ ਛਪਾਈ ਲੋਟਣੀਆਂ ਲਾਉਣ ਲੱਗ ਗਈ। ਆਕੜਿਆ ਦਰਸ਼ਨ ਆ ਪਵਾਰੀ ਆ, ਆਕੜਿਆ ਆਹੀ ਆ ਜਲਾਲ ਕੋਲੇ।
ਹੂੰ ਹੂੰ। ਹੂੰ ਹੂੰ।
ਤੇ ਮੈਂ ਕਿਹਾ ਯਾਰ ਲਾ ਲੈਨੇ ਆ ਸੇਬੀ ਕਿੱਡੀ ਕੀ ਚੀਜ਼ ਆ, ਅੱਗੇ ਕਿਹੜਾ ਆਪਾਂ ਵੈਸ਼ਨੂੰ ਅੰਮ੍ਰਿਤ ਛਕਿਆ ਵਾ।
ਹੂੰ ਹੂੰ। ਸਹੀ ਗੱਲ ਆ।
ਹੂੰ ਮੈਂ ਪੇਗ ਲਾ ਲਈ।
ਸਹੀ ਆ।
ਸੱਤ ਵੱਜ ਗਏ ਕਦੋਂ ਪੰਜ ਮਿੰਟ ਹੋ ਗਏ। ਉਹਦੇ ਕਬੂਤਰ ਪਾ ਲਓ। ਸਾਡੀ ਉਹ ਕਬੂਤਰੀ ਨਾ ਬਾਈ ਹਰਾ ਪੁੰਜਾ ਸੀ ਫਿੱਕਾ ਜਾ।
ਹੂੰ।
ਮੈਂ ਕਿਦੋਂ ਛਤਰੀ ਤੇ ਆ ਗਈ ਘੁੰਗਰੂ ਵੇਖ ਲਈ, ਉਹ ਗਾਹਾਂ ਨਹੀਂ ਸੀ ਲੰਘਦੀ, ਗਾਹਾਂ ਨਹੀਂ ਸੀ ਲੰਘਦੀ ਜਮਾ।
ਲੱਗੀ ਸੀ ਘੁੰਗਰੂਆਂ ਤੇ।
ਉਹ ਕਿਸੇ ਨੂੰ ਬੰਦੇ ਨੂੰ ਆਏ ਨਹੀਂ ਪਤਾ ਵੀ ਇਹ ਪੁੰਜਾ ਕਾਹਤੋਂ ਖਿਲਾਰਦੀ ਆ।
ਬਾਜੀ ਉਦਾਂ ਹੀ ਨਲਕੀ ਛੱਡਦੀ, ਕਿਸੇ ਨੇ ਚੱਕ ਲਈ।
ਡਾਕਟਰ ਨਾਲ ਸੀ।
ਅੱਛਾ।
ਸਾਡੇ ਆਪਦੀ ਬਿਜਲੀ ਬੋਰਡ ਦੀ ਨਲਕੀ ਬਣਾਈ ਸੀ, ਉਹੀ ਉਹ ਬੰਦੇ ਦਾ ਨਾਂ ਨਹੀਂ ਲੈਂਦਾ ਮੈਂ, ਮੋਗੇ ਏਰਗੇ ਦਾ, ਮੈਥੋਂ ਨਲਕੀ ਵੀ ਲੈ ਕੇ ਗਿਆ।
ਅੱਛਾ। ਹਾਂ, ਅੱਛਾ।
ਆਪਾਂ ਨਾਂ ਨਹੀਂ ਉਹ ਬੰਦੇ ਦਾ ਲੈਂਦੇ ਹੁੰਦੇ, ਨਾ ਲੈਣਾ।
ਅੱਛਾ ਅੱਛਾ ਅੱਛਾ। ਨ- ਹਲਕੀ ਲੈ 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 ਗਿਆ ਜਾ ਕੇ ਆਪਣੀ।
ਉਹ ਦੇਤੀ ਤਾਂ ਊਂ ਉਹਨੂੰ ਹੈ, ਮੋਗੇ ਏਰਗੇ ਦਾ ਨਾਂ ਨਹੀਂ ਮੈਂ ਲੈਂਦਾ ਹੁੰਦਾ ਬੰਦੇ ਦਾ ਇਹ।
ਅੱਛਾ। ਆਹੋ, ਸਹੀ ਗੱਲ ਆ।
ਫਿਰ ਗੁਰੂ ਸਰ ਜਿੱਤਿਆ ਮੈਂ ਇੱਕੇ ਦਿਨ, ਇੱਕੇ ਦਿਨ ਮੈਂ ਜਿੱਤਿਆ ਗੰਜੀ ਤੇ ਬਰਜ ਲਬੇਲੇ ਵਾਲਾ ਬਾਈ ਦਾ। ਮੈਂ ਮੋਹਨ ਦਾ ਜੇਲਾ ਸੁਖਦੇਵ ਤੋਂ ਕਬੂਤਰ ਲਿਆ ਸਮਾਰ ਸਰੀਏ ਤੋਂ।
ਅੱਛਾ ਅੱਛਾ।
ਇਹ ਤਾਂ ਹੋਰ ਦੋ ਨਾਲ ਨਹੀਂ, ਇੱਕ ਨਾ ਕਿਵੇਂ ਅੱਜ ਬਹਿ ਗਈ, ਮੰਨ ਜੋ ਵੀ ਅੱਜ ਇੱਕ ਤਰੀਕ ਆ ਤੇ ਚਾਰ ਤਰੀਕ ਨੂੰ ਫੇਰ ਛੱਡਤੀ,
ਹਾਂ ਹਾਂ, ਇੱਕ ਨਾ। ਹਾਂ ਹਾਂ, ਇੱਕ ਨਾ। ਹਾਂ ਹਾਂ।
ਥੱਲੋਂ ਹੀ ਚੱਕੀ ਆ।
ਹਾਂ ਹਾਂ।
ਚਾਰ ਨੂੰ ਫੇਰ ਛੱਡ ਕੇ ਸੱਤ ਨੂੰ, ਸੱਤ ਨੂੰ ਫਿਰ ਦਸ ਨੂੰ,
ਹਾਂ,
ਅੱਛਾ ਜੀ।
ਸਹੀ ਗੱਲ ਆ।
ਦਸ ਨੂੰ ਫਿਰ ਤੇਰਾਂ ਨੂੰ।
ਹੁਣ ਜਿੱਦੇ
ਅੱਛਾ ਜੀ।
ਐ
ਨਾਲ ਦੀ ਨਾਲ।
ਆਏ ਜਿੱਤੀਆਂ।
ਮੈਂ ਨਾ ਕਦੇ
ਬਾਜੀ ਤੋਂ ਬਾਜੀ।
ਬਾਜੀ ਤੋਂ ਬਾਜੀ ਮੋੜ ਕੇ।
ਗੇੜਾ ਨਹੀਂ ਸੀ ਪਾਉਂਦਾ ਬਾਈ। ਮੈਨੂੰ ਮੋਹਨ ਸੋ ਦੱਸ ਕੇ ਗਿਆ ਬਈਆਂ ਤੇ,
ਹੂੰ
ਅੱਛਾ ਜੀ।
ਇਹ ਆਂਦਾ ਜਿਹੜੀ ਜਨੌਰੀ ਹੁੰਦੀ ਹੈ ਨਾ,
ਹੂੰ
ਹਾਂਜੀ।
ਇਹ ਕੁੜੀਆਂ ਵਰਗੀ ਹੁੰਦੀ ਬਸ, ਕਿਵੇਂ ਕੁੜੀਆਂ ਨੱਚਣ ਲੱਗ ਜਾਣ
ਹੂੰ ਹੂੰ।
ਬਸ। ਦੁਨੀਆ ਦੇ ਯਾਰ ਨਾ ਨਿੰਦੋ ਨਾ ਸਲਾਓ, ਉਹਦੀ ਗੱਲ ਮਾੜੀ ਹੈ ਨਿੰਦਣ ਵਾਲੇ ਦੀ ਵੀ।
ਸਹੀ ਗੱਲ ਆ। ਹਾਂ ਹਾਂ।
ਹੁਣ ਗੱਲ ਸੁਣੋ, ਇੱਕ ਪੈਲੀ ਠੇਕੇ ਦੇ ਦਿੰਨਾ ਤੂੰ,
ਹੂੰ।
ਜਿਹਨੇ ਤੇਰੀ ਪੈਲੀ ਠੇਕੇ ਤੇ ਲੈਣੀ ਉਹ ਤੇਰੇ ਘਰੇ ਆਊ, ਤੂੰ ਤਾਂ ਨਹੀਂ ਆਂਦਾ ਤੇ ਗੁਰੂ ਤਾਂ ਨਹੀਂ
ਹਾਂ। ਨਹੀਂ ਨਹੀਂ, ਸਹੀ ਗੱਲ ਆ।
ਉਹ ਚੱਲ ਚੱਲ, ਉਹ ਮੁੜ ਜਾ, ਮੁੜ ਜਾ, ਮੁੜ ਜਾ ਹੁਣ।
ਆਂਦਾ ਅਗਲੇ ਦੇ ਘਰੇ ਵੀ ਮੈਨੂੰ ਗੁਰੂ ਮੰਨ।
ਹਾਂ, ਇਹ ਤਾਂ ਹੈ, ਜੈ ਜਾ ਗੱਲ ਸਹੀ ਹੈ।
ਮੁੜ ਜਾ ਯਾਰ, ਉਹ ਤੁਰਿਆ ਫਿਰਦਾ ਰੱਖੀ ਨੂੰ।
ਚੱਲ ਭਾਈ ਆ ਬੋਲੀ ਤਾਂ ਨਹੀਂ ਮਾੜਾ ਕਹੀ ਜੇ, ਮੈਂ ਮੁੜ ਕੇ ਬਾਜੀ ਤੇ ਨਹੀਂ ਜਾਂਦਾ ਨਾ ਸੀ ਘਰੋਂ ਛੱਡ ਕੇ ਖੁੱਡੇ ਪਾ ਕੇ ਰੱਖ ਦਿਆਂਗੇ ਪੰਜਾਹ ਫੁੱਟ ਲੰਮੇ, ਤੇਰਾਂ ਫੁੱਟ ਚੌੜੇ, ਵੀ ਆਪਦੇ ਘਰੇ ਬੈਠਿਆਂ ਕੀ ਲੋੜ ਹੈ।
ਸਹੀ ਗੱਲ ਆ। ਹੂੰ ਹੂੰ। ਸਹੀ ਗੱਲ।
ਮੋਹਨ ਨੂੰ ਉਹਦਾ ਚੇਲਾ ਅੱਜ ਤਾਈਂ ਮੈਂ ਮਾੜਾ ਨਹੀਂ ਸੁਣਿਆ,
ਚੁੱਪ ਕਰ ਜਾ ਅੰਕਲ। ਹਾਂ, ਸਹੀ ਗੱਲ ਆ।
ਮਰ ਗਿਆ ਕਰ ਗਿਆ ਵੀ, ਤੇ ਮੈਨੂੰ ਵੀ ਦੇ ਗਿਆ ਮੋਹਨ ਸਿੰਘ।
ਹਾਂ।
ਅੱਜ ਤਾਈਂ ਮੈਨੂੰ ਐ ਨਹੀਂ ਲੱਗਿਆ ਵੀ ਮੋਹਨ ਸਿੰਘ ਨੂੰ ਕੋਈ ਲੋਕ ਗਾਲਾਂ ਦਿੰਦਾ ਹੋਵੇ
ਹਾਂਜੀ।
ਨਹੀਂ ਦਿੰਦਾ ਬਈ, ਸਹੀ ਗੱਲ ਆ, ਜੈ ਯਾਰ।
ਦੁਨੀਆ ਤੇ। ਚੱਲ ਮਰਦਾ ਬੰਦੇ ਨੇ ਕੁੱਲ ਨਹੀਂ ਜਾਣਾ,
ਮੁੱਕ ਦੀ ਗੱਲ ਯਾਰ, ਖੇੜੀ ਉਹਨਾਂ ਦੇ ਘਰੇ ਜਾ ਕੇ ਮੁੱਕ ਜਾਂਦੀ ਮੋਹਨ ਸਿਉਂਕੇ।
ਮਰ ਗਿਆ ਕਰ ਗਿਆ, ਪਰ ਮੈਂ ਨਹੀਂ ਅੱਜ ਤਾਈਂ ਸੁਣਿਆ।
ਹੂੰ।
ਆਹ ਗੱਲ ਇੱਕ ਗੁਰੂ ਹੈ,
ਹੂੰ।
ਹਾਂ, ਸਹੀ ਗੱਲ ਆ।
ਗੁਰੂ ਬਿਨਾਂ ਗਿਆਨ ਨਹੀਂ।
ਇਹ ਜੈ ਆ ਗੱਲ ਜਮਾਂ ਸਹੀ ਆ।
ਉਹ ਗੁਰੂ ਕਾਹਦਾ ਓਏ?
ਨਾ ਗਿਆਨ ਨਾ ਗਤੀ, ਨਾ ਗਿਆਨ ਨਾ ਗਤੀ।
ਗੁਰੂ ਕਾਹਦਾ ਜੇ ਨੱਕ ਵੱਟੇ ਚੇਲੇ ਤੋਂ? ਉਹ
ਹਾਂ,
ਹਾਂ,
ਸ਼ੌਂਕੀ ਕਾਹਦਾ ਓਏ ਨੱਕ ਵੱਟੇ ਮੇਲੇ ਤੋਂ?
ਸਹੀ ਗੱਲ ਆ, ਜਾਇਜ਼ ਗੱਲ ਕੀਤੀ ਆ, ਸਿਰੇ ਲਾਦੀ ਗੱਲ।
ਹੈਂ? ਫਿਰ ਉਹ ਬੰਦੇ ਨੂੰ ਸ਼ੌਂਕ ਨਹੀਂ ਜਿਹੜਾ ਮੇਲੇ ਤੋਂ ਨੱਕ ਵੱਟਦਾ, ਤੇ ਗੁਰੂ ਨੱਕ ਵੱਟੇ ਚੇਲੇ ਤੋਂ, ਤੇ ਫਿਰ ਗੁਰੂ ਬਣਾਉਣ ਦਾ ਕੋਈ ਫਾਇਦਾ ਨਹੀਂ।
ਹੂੰ। ਸਹੀ ਗੱਲ ਆ ਜੀ।
ਜਾਣ ਦਾ ਤੈਨੂੰ ਮੈਂ ਕੀ ਕਹਿਣਾ।
ਸਹੀ ਗੱਲ ਆ।
ਹੁਣ ਮੋਠਾਂ ਵਾਲੀ ਬਹੁਤ ਬਾਜ਼ੀਆਂ ਮੈਂ ਜਿੱਤਿਆ ਬਾਈ,
ਹਾਂ ਹਾਂ
ਲਗਾਤਾਰ ਹਨਾ।
ਕਹਿਣ ਦੀ ਗੱਲ ਨਹੀਂ, ਲਗਾਤਾਰ।
ਨਾ ਨਾ
ਮੋਠਾਂ ਵਾਲੀ ਮੈਂ ਜਾਣਾ ਹੀ ਤੀ, ਮੈਂ ਤੇ ਮੇਰੇ ਪੋਤੇ ਨੇ
ਚੱਲਾਂਗੇ ਆਪਾਂ, ਮੈਂ
ਪੋਤਾ
ਹਾਂ ਹਾਂ।
ਆਉਂਗਾ।
ਕਿਉਂ, ਅਸੀਂ ਨਾਲ ਨਹੀਂ, ਸਾਰੇ ਚੱਲਾਂਗੇ ਆਪਾਂ,
ਤੇ
ਓਏ,
ਆਪਾਂ ਸਾਰੇ ਜਾਵਾਂਗੇ।
ਦੱਸਾਂਗੇ ਲੋਕਾਂ ਨੂੰ ਕਬੂਤਰ ਨਾ ਆਪਣਾ ਭੱਜੂ ਜਦੋਂ ਮੈਂ ਜਾ ਵੜਿਆ ਬਾਈ।
ਨਹੀਂ ਸਹੀ ਗੱਲ ਆ।
ਨਹੀਂ, ਸਹੀ ਹੈ, ਇਹ ਤਾਂ ਗੱਲ ਹੈ।
ਹਾਂਜੀ।
ਚਲੋ ਕਬੂਤਰ ਛੱਡ ਤੇ, ਮੇਰੀ ਚਿੱਟੀ ਕਾਲੀ ਦੀ ਕਬੂਤਰੀ ਸੀ ਮੋਤੀਆਂ ਚੋਂ,
ਹੂੰ ਹੂੰ ਹੂੰ। ਅੱਛਾ।
ਢਾਈ ਤਿੰਨ ਤੇ ਦੋ ਵੱਜ ਗਏ।
ਅੱਛਾ ਜੀ।
ਮੈਂ ਕਿਹਾ ਵੀ ਸੁਖਦੇਵ ਸਮਾਲ ਸਰੀਆ ਵਾਲਾ ਕਿੱਥੇ ਆ?
ਅੱਛਾ।
ਉਹ ਆਂਹਦੇ ਉਹ ਬੈਠ ਕੇ ਚ ਬੈਠਾ, ਉੱਥੇ ਰਾਜਾ ਵੀ ਬੈਠਾ ਸੀ।
ਅੱਛਾ। ਅੱਛਾ ਅੱਛਾ।
ਡੋਲੀ ਵਾਲਾ।
ਹਾਂ
ਰਾਜਾ ਡਰੋਲੀ ਵਾਲਾ।
ਹਾਂ ਬਾਈ, ਬੰਦਾ ਚੋਟੀ ਦਾ।
ਅੱਛਾ ਅੱਛਾ।
ਜਦੋਂ ਮੈਂ ਗਿਆ, ਇੱਕ ਬੰਦੇ ਨੂੰ ਭੇਜਿਆ, ਮੈਂ ਕਿਹਾ ਉਹਨਾਂ ਨੂੰ ਕਹਿ ਦੇ ਯਾਰ ਵੀ ਕੱਤੇ ਨੇ ਦਾਰੂ ਮੰਗੀ ਹੈ।
ਹੂੰ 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 ਹੂੰ।
ਰਾਜੇ ਨੇ ਮੈਨੂੰ ਬਾਈ ਅੰਗਰੇਜ਼ੀ ਨਾ ਇੱਕ ਬੋਤਲ ਜਿਹੀ ਹੁੰਦੀ ਆ ਛੋਟੀ ਜਿਹੀ, ਚੌੜੇ ਜਿਹੀ ਗੱਲ, ਉਹ ਫੜਾ।
ਅੱਛਾ।
ਜਾਣਾ
ਅੱਛਾ।
ਮੈਨੂੰ ਉਹਦਾ ਕੱਤੇ ਇੱਕ ਗੱਲ ਸੁਣ ਲੈ, ਤੇ
ਜਾਣਾ
ਹੂੰ ਹੂੰ।
ਇੱਥੋਂ ਦਾਰੂ ਮੰਗੇ ਬੰਦਾ, ਇਹਨੂੰ ਜਵਾਬ ਨਾ ਦੇਈਂ
ਖੜ ਜਾ, ਇੱਕ ਮਿੰਟ ਰੁਕ ਜਾ। ਹਾਂ ਹਾਂ।
ਤੇ ਦਾਰੂ ਪਿਆ ਦੀ। ਮੈਂ ਕਿਹਾ ਵੀ ਠੀਕ ਹੈ
ਸਹੀ ਗੱਲ ਆ। ਅੱਛਾ।
ਬਾਈ ਆਪਣੀ। ਚਲੋ ਲੈ ਤਾਂ ਉੱਥੋਂ ਦੇ ਗਏ, ਮੈਂ ਨਾ ਜਾ ਲਿਆ ਸੀ ਉਦੋਂ
ਕਿਹੜਾ ਸੀ?
ਖੱਟੀ ਕਾਲੀ ਦੀ ਕਬੂਤਰੀ ਮੇਰੀ ਚਿੱਟੀ।
ਅੱਛਾ।
ਜੀ ਤਾਂ ਹੈਗਾ ਜੰਮੇ।
ਆ ਸਾਡੇ ਪੱਪੂ ਨੂੰ, ਆਹ ਕਾਕੇ ਨੂੰ ਪੁੱਛਿਆ, ਹੋਰ ਲੋਕਾਂ ਨੂੰ ਪੁੱਛਿਆ, ਕਹਿੰਦਾ ਯਾਰ ਇਹ ਕਿੱਥੇ ਤੋਂ ਕਬੂਤਰ ਮੰਗਾ ਦਿਓ ਇਹਦੇ ਨਾਲ ਦਾ।
ਹੂੰ ਹੂੰ
ਬਸ ਦੁਨੀਆ ਤੇ ਦਾ ਬਾਜ਼ੀਆਂ ਬਹੁਤ ਜਿੱਤੀਆਂ, ਪਰ ਆਪਾਂ ਯਾਰ ਬਾਈ ਮੋਹਨ ਸੋਂ ਦੇ ਚੇਲੇ ਆ, ਸੁਖਦੇਵ ਸਮਾਰ ਸਰੀਏ ਤੋਂ ਵੀ ਲਿਆਂਦੇ ਆ,
ਹੂੰ। ਹਾਂ ਹਾਂ।
ਅਮਰੀ ਦੇ ਪਿਓ ਤੋਂ ਵੀ ਲਿਆਂਦੇ ਆ, ਮਹਾਰਾਜ ਵਾਲੇ ਤੋਂ। ਅੜਕੀ ਹੁਣ ਮੋਲੀਆਂ ਲੱਗੀਆਂ ਮੈਂ ਤੇਰੇ,
ਹੂੰ।
ਹੂੰ
ਐ ਤਾਂ ਨਹੀਂ ਮੰਡ ਨੂੰ ਨਿੱਤ ਚਾਰ ਫੜਾ ਦੇਂਗਾ।
ਹੂੰ।
ਸੁਖਦੇਵ ਨਾਲ ਦਾ ਦੁਨੀਆ ਤੇ ਬੰਦਾ ਨਹੀਂ ਬਾਈ, ਬਣਾਉਣੀ ਔਖੀ ਐ।
ਹਾਂ, ਗਵਾਉਣੀ ਸੌਖੀ ਆ।
ਲੱਗ ਮਾਤਾ ਤੇ ਇੱਥੇ ਜਾ ਕੇ ਵਿੱਚ ਗਾਲਾਂ ਕੱਢਦੇ,
ਸਹੀ ਗੱਲ, ਜੈ ਜੈ।
ਸਹੀ ਗੱਲ ਆ।
ਪਰ ਮੋਹਨ ਸੋ ਨਾਲ ਦਾ ਬੰਦਾ ਨਹੀਂ ਦੁਨੀਆ ਤੇ।
ਹੂੰ।
ਕਬੂਤਰ ਤਾਂ ਜਦੋਂ ਘਰੇ ਰੱਖ ਲਏ ਯਾਰ ਬੰਦੇ ਨੇ,
ਤੈਨੂੰ ਕੀ।
ਨਾ ਯਾਰ ਉਹ।
ਅੱਛਾ।
ਹੋਰ ਜੋੜੀਆਂ ਦੋ ਕਢਾ ਲਓ, ਦੋ ਬੱਚੇ।
ਹੂੰ ਹੂੰ। ਆਹੋ, ਸਹੀ ਗੱਲ ਆ।
ਦੁਨੀਆ ਤੇ ਨਾ ਤਾਂ ਬੰਦੇ ਦਾ ਪਊ ਪਊ।
ਹਾਂ, ਹੁਣ ਚੱਲ ਬਈ।
ਦੁਨੀਆ ਦੇ ਮੋਹ ਪਿਆਰ ਨਾ ਜਿਹਦਾ ਵੱਧ ਗਿਆ, ਉਹ ਦੁਨੀਆ ਦੇ ਬੰਦੇ ਦੀਆਂ ਗੱਲਾਂ ਕਰੂ।
ਹਾਂ ਹਾਂ, ਸਹੀ ਗੱਲ ਆ ਜੀ।
ਜਿਹਦੇ ਵਿੱਚ
ਅੱਛਾ।
ਜੇ ਆਪਾਂ ਲੋਕਾਂ ਦੀਆਂ ਖਿਡਾਰੀਆਂ ਦੇ ਨਾਂ ਲੱਗੇ ਤਾਂ ਉਹ ਵੀ ਮਾੜਾ।
ਹਾਂ ਹਾਂ।
ਕਿਉਂ ਖਿਡਾਰੀ ਦਾ ਵੀ ਵਹਿ ਜਾਂਦਾ, ਕਿਤੇ ਮੇਰਾ ਵੀ ਛੱਪੜ 'ਚ ਬਹਿ ਜੂ ਤੇ ਮੈਂ ਕੀ ਖੁੱਡੇ ਢਾ ਦੂੰ?
ਹੂੰ। ਹਾਂ, ਸਹੀ ਗੱਲ ਆ।
ਕਿਉਂ ਖਿਡਾਰੀ ਹੁੰਦਾ ਆਪਦੀ ਉਮਰ ਨਾਲ,
ਹਾਂ, ਮੈਂ ਵੀ ਬਹੁਤ ਤੇਜ਼ ਬੰਦਾ ਹਾਂ।
ਸਹੀ ਗੱਲ ਆ।
ਖਿਡਾਰੀ ਹੁੰਦਾ ਆਪਦੀ ਉਮਰ ਨਾਲ, ਕੌਡੀ ਖੇਡਦਾ ਬੰਦਾ ਆਪਦੀ ਉਮਰ ਨਾਲ।
ਹਾਂ, ਸਹੀ ਗੱਲ ਆ।
ਜਦੋਂ ਉਮਰ ਲੰਘ ਗਈ ਬਸ ਉਦੋਂ ਬੰਦਾ ਚਲੋ ਕੋਈ ਮਰ ਗਿਆ, ਕੋਈ ਕਰ ਗਿਆ ਯਾਰ, ਸਭ ਦਾ ਨਾਂ ਲਓ ਜ਼ਿੰਦਗੀ 'ਚ।
ਹੂੰ ਹੂੰ। ਹੂੰ ਹੂੰ।
ਹੁਣ ਕਿਵੇਂ ਸੁਖਬੀਰ ਤੇ ਮੋਹਨ ਸਿੰਘ ਸੀ, ਸੁਖਦੇਵ ਆ ਸਮਾਲ ਸਰੀਆ, ਇਹ ਬੰਦੇ ਦੀ ਤਾਂ ਬੰਦਾ ਦੇਣ ਹੀ ਨਹੀਂ ਦੇ ਸਕਦਾ ਯਾਰ।
ਹੂੰ। ਹਾਂ ਹਾਂ। ਸਹੀ ਗੱਲ ਆ।
ਕਹਿੰਦਾ ਭਰਾ ਮਰ ਗਿਆ ਪੋਲਾ, ਆ ਫੋਟੋ ਲੱਗੀ ਵੀ ਆਪਣੇ, ਪਰ ਸੁਖਦੇਵ ਨਾਲ ਦੇ ਕਬੂਤਰ ਨਹੀਂ ਕਿਸੇ ਕੋਲੇ।
ਹੂੰ ਹੂੰ। ਹੂੰ ਹੂੰ। ਹਾਂ।
ਮੈਂ ਉਹਨੂੰ ਮੋਹਨ ਸਿੰਘ ਤੋਂ ਲਿਆਂਦੇ ਸੀ।
ਹੂੰ।
ਪਹਿਲੀ ਗੱਲ ਤਾਂ ਇੱਕ ਹੈ, ਹਰੇਕ ਬੰਦੇ ਕੋਲੇ ਚਿੱਟਾ ਪੁੰਜਾ ਹੋਵੇ ਮਗਰਲਾ, ਕਾਲਾ ਖੰਭ ਹਰੇਕ ਦੇ ਕਬੂਤਰ ਦੇ ਵਿੱਚ ਹੈ ਨਹੀਂ।
ਸਹੀ ਆ। ਹੂੰ। ਸਹੀ ਗੱਲ ਆ।
ਮੈਨੂੰ ਕੋਈ ਬੰਦਾ ਕਹਦੇ ਯਾਰ ਆ ਤੇਰਾਂ ਖੰਭਾ ਪੰਦਰਾਂ ਬਾਰਾਂ ਜਾਏ, ਬਾਰਾਂ ਤਾਂ ਆਮ ਖਾਸ ਹੀ ਹੁੰਦੇ ਆ, ਇੱਕ ਕਾਲਾ ਖੰਭ ਹਰੇਕ ਕਬੂਤਰ ਦੇ ਵਿੱਚ ਨਹੀਂ ਆਉਂਦਾ।
ਹੂੰ ਹੂੰ ਹੂੰ। ਹਾਂ ਹਾਂ। ਹੂੰ
ਇਹ ਆਏ ਨਹੀਂ ਪਤਾ ਵੀ ਕਾਲੇ ਖੰਭ ਵਾਲੇ ਕਿਹੜੇ ਵੱਜਦੇ ਆ।
ਹੂੰ। ਰਿਕਾਰਡ ਆ।
ਬਾਜੀ ਤੋਂ ਬਾਜੀ
ਬਾਜੀ ਤੋਂ ਬ- ਬਾਜੀ, ਸਹੀ ਗੱਲ ਆ।
ਮੈਣ ਗੇੜੇ ਨਹੀਂ ਸੀ ਪਵਾਉਂਦੇ ਘਰੇ
ਹਾਂ, ਤੇ ਉਵੇਂ ਹੀ ਛੱਡ ਦਿੰਦੇ ਸੀ।
ਬਾਈ। ਬਦਾਮ ਤਾਂ ਫਿਰ ਤੜਕੇ ਨੂੰ ਨਾ ਚਾਲੀ ਖਾ ਜਾਂਦੀ ਸੀ।
ਹੂੰ
ਫਿਰ ਉਹਦੀ ਧੀ ਨੇ ਤਿੰਨ ਕੱਪ ਜਿੱਤੇ, ਪਹਿਲਾਂ ਮੁੱਠਾਂ ਵਾਲੀ, ਪਹਿਲਾਂ ਉਹਦੀ ਮਾਂ ਵੀ ਜਿੱਤ ਗਿਆ ਸੀ ਮੁੱਠਾਂ ਵਾਲੀ।
ਹੂੰ। ਅੱਛਾ। ਹਾਂ। ਅੱਛਾ।
ਉਹ ਹੁੰਦੀ ਆ ਛੇ ਸੱਤ ਜੇਠ ਦੀ ਬਾਜੀ।
ਅੱਛਾ ਅੱਛਾ। ਹਾਂ।
ਫਿਰ ਗੰਜੀ ਛੱਡੀ ਕੱਪ ਜਿੱਤਿਆ, ਫਿਰ ਦੁੰਨੇ ਕੇ ਆ ਦੁੰਨੇ ਕੇ ਛੋਟੇ ਕੋਲ ਕੇ ਕੋਲ ਹੀ ਹੈ।
ਅੱਛਾ। ਅੱਛਾ ਅੱਛਾ। ਫਿਰ ਉੱਥੇ ਜਿੱਤੀ।
ਚੱਲ ਕਹਿਣਾ ਤਾਂ ਮਾੜਾ, ਕੋਈ ਬੰਦਾ ਛੈਂਗਲੀ ਛੈਂਗਣੀ ਸੀ ਜਾਣਦਾ, ਛੈਂਗਲੀ ਤੇ ਆਇਆ ਕਬੂਤਰ ਦਾ ਸ਼ੌਂਕ ਉਹਨੂੰ ਵੀ ਸੀਗਾ।
ਅੱਛਾ। ਅੱਛਾ।
ਉੱਥੇ ਮੈਂ ਪੀ ਜਾਂਦਾ ਦੁੰਨੇ ਕੇ ਬੋੜ ਬੋੜ ਜੇ ਬਹੁਤਾ ਤੇ ਫੱਟੇ ਜੇ ਉੱਥੇ।
ਹੂੰ ਹੂੰ ਹੂੰ।
ਹਾਂਜੀ, ਮੈਨੂੰ ਪਤਾ।
ਮੈਨੂੰ ਆਦਾ ਯਾਰ ਬਾਈ ਬਾਜੀ ਸਾਂਝੀ ਕਰ ਲੈ, ਉਹ ਮੈਨੂੰ ਲੋਕਾਂ ਦੇ ਕੱਤੇ ਕਰ ਲੈ।
ਹੂੰ।
ਮੈਂ ਕਿਹਾ ਯਾ ਬਾ ਲੈ, ਕਿ ਨਾਲ ਪੈਸਾ ਨਹੀਂ ਜਾਣਾ।
ਅੱਛਾ ਅੱਛਾ। ਆਹੋ।
ਉਹਦਾ ਮੈਂ ਪੈਂਚਰ ਲਾ ਕੇ ਬਾਈ ਬਾਜੀ ਛੱਡੀ
ਪੈਸੇ ਤਾਂ ਨਹੀਂ ਨਾਲ ਜਾਣੇ।
ਨਾ। ਮੈਂ ਕਿਹਾ ਚੱਲ ਪਾ ਲਾ ਯਾਰ, ਸਾਨੂੰ ਕੱਪ ਦਿੱਤਾ ਉਹਨਾਂ ਨੇ, ਆਪਣੀ ਮਗਰੋਂ ਬੈਠੀ।
ਕੋਈ ਨਾ। ਆਹੋ।
ਪਰ ਯਾਰ ਹੁਣ ਗੱਲਾਂ ਤਾਂ ਕਿੰਨੀਆਂ ਮਰਜ਼ੀ ਕਰ ਲੈ,
ਸਹੀ ਗੱਲ ਹੈ ਜੀ।
ਪਰ ਬੰਦੇ ਦੀ ਇੱਜ਼ਤ ਹੋਵੇ।
ਸਹੀ ਗੱਲ ਆ।
ਜਦੋਂ ਇੱਜ਼ਤ ਨਹੀਂ ਫਿਰ ਕਬੂਤਰ ਰੱਖਣ ਦਾ ਤੇ ਕੁੱਤੇ ਭਜਾਉਣ ਦਾ ਬਾਈ ਕੋਈ ਫਾਇਦਾ ਨਹੀਂ।
ਹੂੰ। ਸਹੀ ਗੱਲ ਹੈ ਜੀ।
ਤੇ ਨਾ ਕੌਡੀ ਖੇਡਣ ਦਾ ਫਾਇਦਾ।
ਸਹੀ ਗੱਲ ਹੈ।
ਚਲੋ ਆਪਾਂ ਤਾਂ ਠੀਕ ਆ, ਸਰਦਾਰ ਮੋਹਨ ਸਿੰਘ ਨਸਲਾਂ ਦੇ ਗਿਆ, ਪਰ ਬਹੁਤ ਵਧੀਆ।
ਹਾਂ, ਸਹੀ ਗੱਲ ਹੈ।
ਚਲੋ ਕੋਈ ਟਾਈਮ ਹੁੰਦਾ, ਜੇ ਟਾਈਮ ਆ ਗਿਆ ਤਾਂ ਲੋਕਾਂ ਨੂੰ ਦੱਸ ਦਿਆਂਗੇ।
ਹੂੰ।
ਪਰ ਇੰਨੀ ਇੱਜ਼ਤ ਬਹੁਤ ਆਪਣੀ, ਆਪਾਂ ਨੂੰ ਬੰਦਾ ਕੋਈ ਗਾਲਾਂ ਨਹੀਂ ਦਿੰਦਾ ਸਾਰੇ ਪੰਜਾਬ 'ਚ,
ਸਹੀ ਗੱਲ ਹੈ। ਹਾਂ
ਲਾਉਣੀ ਆ ਇਹ।
ਲਾਉਣੀ ਹੈ।
ਹਾਂ, ਜਦੇ ਆਪਣਾ ਟਾਈਮ ਆ ਗਿਆ ਉਹਦੇ ਆਪਾਂ ਦੱਸ ਦਾਂਗੇ।
ਸਮਝ ਗਏ?
ਲਾਈ ਨਹੀਂ।
ਕਬੂਤਰ ਬਾਜੀ ਬਹੁਤ ਦੂਰ ਦੀ ਗੇਮ ਆ, ਲੋਕ ਤਾਂ ਕਹਿੰਦੇ ਸੌਖੀ ਆ ਇਹ।
ਉਹਨੂੰ ਜਾ ਵੜ ਕੇ ਸਾਰਾ।
ਨਹੀਂ, ਔਖੀ ਵੀ ਹੈ।
ਹਾਂ, ਬਹੁਤ ਦੂਰ ਦੀ ਗੇਮ ਆ ਇਹ।
ਇਹ ਤਾਂ ਬਾਈ ਜੇ ਬੁੜੀਆਂ ਨੂੰ ਸ਼ੌਂਕ ਆ ਨਾ ਕਰੇ, ਫਿਰ ਕਬੂਤਰ ਰੱਖਣ ਦਾ ਫਾਇਦਾ।
ਹਾਂ
ਇੱਥੇ ਚਾਰ ਬੰਦੇ ਆ ਗਏ, ਬੁੜੀਆਂ ਨੇ ਕਹਤਾ ਉੱਥੇ ਕੰਜਰਖਾਨੀ ਕਿੱਥੇ ਮਰਦਾ ਹੋਊ, ਫਿਰ ਛਤਰੀ ਲਾਉਣ ਦਾ ਨਹੀਂ ਫਾਇਦਾ।
ਹਾਂ, ਸਹੀ ਗੱਲ ਹੈ ਜੀ।
ਫਿਰ ਤਾਂ ਦੋ ਬੰਦ ਤੇ ਬੰਦ ਰੱਖ ਲਏ ਯਾਰ, ਗੇਟ ਤੇ ਬੰਨ ਦੇ,
ਉਹ ਹੀ ਫਾਇਦਾ। ਸਹੀ ਗੱਲ ਆ।
ਜੇ ਕੋਈ ਪੁੱਛੂ ਤਾਂ ਬਾਂਦਰੀ ਤੇ ਬਾਂਦਰ ਤਾਂ ਪੈਣਗੇ ਉਹਨਾਂ ਨੂੰ, ਉਹ ਭੱਜ ਜਾਣਗੇ।
ਹਾਂ
ਹੂੰ।
ਸਹੀ ਗੱਲ ਆ ਸਾਡਾ ਇਹ ਸਮਝ।
ਹਾਂ ਬਾਈ, ਬਹੁਤ ਔਖੇ ਆ।
ਹਾਂ,
ਹਾਂ
ਜੇ ਬੁੜੀਆਂ ਨੂੰ ਸ਼ੌਂਕ ਆ, ਆਏ ਗਏ ਨੂੰ ਰੋਟੀ ਪਾਣੀ ਤਾਂ ਫੇਰ ਹੀ ਫੜਾਉਣਗੀਆਂ।
ਹਾਂ, ਫੇਰ ਹੀ ਅੱਜ ਦਊਗੀ ਬੰਦੇ ਦੀ, ਫੇਰ ਹੀ ਆਉਣਗੇ ਚਾਰ ਗਾ ਬੰਦੇ।
ਘੜੇ ਕਿੱਥੇ?
ਆ ਮੇਰੇ ਪੁੱਤ ਨੇ
ਮਿੱਠੀ ਦੇ ਇੱਕ,
ਹੂੰ।
ਕਿੱਥੇ ਜਾਣਾ ਬਾਜੀ ਤੇ?
ਮਿੱਠੀ ਦੇ ਦੇ ਦੇ।
ਇਹਨੂੰ ਲੈ ਕੇ ਜਾਣਾ।
ਹਾਂ ਮ- ਬਾਈ। ਅੱਛਾ, ਐਕਤੀ
ਹੋਰ ਮੋਠਾਂ ਵਾਲੀ
ਮੋਠਾਂ ਵਾਲੀ ਜਾਣਾ, ਐਕਤੀ ਆਉਣਾ ਫਿਰ।
ਚੱਕੇ ਜੇ ਨਹੀਂ ਲੱਗਣ ਛੈਂਗਣ ਵਾਲੇ ਟੈਲੀਵਿਜ਼ਨ ਤੇ।
ਆ।
ਉਦੋਂ ਨਾਮ ਨਹੀਂ ਹੁੰਦੇ ਜੀ, ਪਰ ਰੌਲਾ ਇੰਨਾ ਹੀ ਆ।
ਮੈਨੂੰ ਆਏ ਸੀ ਵੀ ਮੇਰਾ ਕਬੂਤਰ ਚੱਕੇ ਤਾਂ ਨਹੀਂ ਰਾਜਾ ਬਹਿੰਦਾ।
ਹਾਂ।
ਅਸੀਂ ਇੱਥੇ ਛੋਟੇ ਕੋਲ ਕੇ ਉੱਠ ਗਏ।
ਅੱਛਾ।
ਕੰਨੀ ਵਾਲੇ ਗੁਰਦੇਵ ਨਾਲ ਮੇਰੀ ਅੜ ਫਸ ਸੀ, ਉਹ ਵੀ ਬੰਦਾ ਮੇਰੇ ਵਰਗਾ ਹੀ ਸੀ, ਉਹ ਰਹਿ ਗਈ।
ਅੱਛਾ। ਹੂੰ ਹੂੰ। ਅੱਛਾ।
ਮੇਰਾ ਸੀ ਭਾਗ ਵਾਲਿਆਂ ਤੇ ਜੰਟ ਵਾਲਿਆਂ ਚੋਂ ਕਬੂਤਰ।
ਅੱਛਾ।
ਸਾਡੇ ਕਬੂਤਰ ਬਾਈ ਸਵਾ ਦੋ ਪੌਣੇ ਦੋ ਘੰਟੇ ਉੱਡੇ ਹੋਣਗੇ।
ਅੱਛਾ।
ਮੈਂ ਕਿਉਂ ਅਗਲਾ ਹਰੇਕ ਆਪਦੇ ਕਬੂਤਰ ਨੂੰ ਸਲਾਉਂਦਾ, ਕੋਈ ਪਸ਼ੂ ਨੂੰ ਸਲਾਉਂਦਾ, ਕੋਈ ਕਿਵੇਂ।
ਹਾਂ, ਸਹੀ ਗੱਲ ਆ। ਹੂੰ ਹੂੰ।
ਚਲੋ ਉਹਨੇ ਸਾਂਝੀ ਕਰਾਤੀ।
ਅੱਛਾ।
ਚਲੋ ਸਾਡਾ ਕਬੂਤਰ ਉਸੇ ਗਮਾਚ ਗਿਆ ਠੀਕ ਆ, ਲਾਲ ਸਿਰਾ, ਖੱਟੀਆਂ ਅੱਖਾਂ ਦਾ, ਕਾਲੀ ਨੋਕ ਦਾ।
ਅੱਛ- ਅੱਛਾ।
ਫਿਰ ਮੈਂ ਤੇ ਗੁਰਦੇਵ ਬਾਈ ਬਹੁਤ ਵਧੀਆ ਬੋਲਣ ਲੱਗ ਗਿਆ ਬਈ ਦੀ, ਇਕੱਠੇ ਵੀ ਬਹਿ ਕੇ ਪੀ ਪੂ ਲੈਂਦੇ ਸੀ।
ਅੱਛਾ। ਆਹੋ।
ਪਹਿਲਾਂ ਨਹੀਂ ਸੀ ਖੜਦੇ, ਪਹਿਲਾਂ ਤਾਂ ਪਹਿਲਾਂ ਤਾਂ ਪਹਿਲੇ ਕੋਠੇ ਤੇ ਮੈਂ ਉਰਲੇ ਕੋਠੇ ਤੇ, ਐਂ ਫਰਕ ਪੈ ਜਾਂਦਾ।
ਆਹੋ, ਬਾਅਦ ਚੋਂ ਲਿਹਾਜ਼ ਪੈ ਗਈ। ਆਹੋ।
ਚਲੋ ਹੁਣ ਤਾਂ ਯਾਰ ਕੁੱਲ ਕੁਲੀ ਵਧੀਆ।
ਆਹੋ।
ਹਾਂ, ਚਲ ਆਪਣੇ ਕੋਲੇ ਆਪਦੇ ਵਾਲੇ ਆ।
ਹੂੰ ਹੂੰ।
ਪਰ ਆ ਜਿਹੜੇ ਗੁਰੂ ਨੂੰ ਗਾਲਾਂ ਦਿੰਦੇ ਆ ਨਾ, ਮੈਂ ਤਾਂ ਜਮਾਂ ਹੀ ਖਿਲਾਫ ਹਾਂ।
ਹੂੰ।
ਵੀ ਤੂੰ ਉਹਨਾਂ ਦੇ ਬਾਹਰ ਚ ਜਾ ਵੜਨ।
ਹਾਂ।
ਬਈ ਇਹਨਾਂ ਨੂੰ ਚੀਜ਼ਾਂ ਨਹੀਂ ਉਹ ਪੈਂਦੀਆਂ।
ਹਾਂ, ਸਿਆਲ ਦੀ ਸੇਵਾ ਹੋਰ ਹੁੰਦੀ ਆ।
ਸਿਆਲ ਚ ਤਾਂ ਮੈਂ ਤੈਨੂੰ ਦੱਸਾਂ, ਕਣਕ ਪਾਉਣੀ ਵੀ ਮਾੜੀ ਆ ਵੱਡੇ ਕਬੂਤਰਾਂ ਨੂੰ।
ਹਾਂ। ਹਾਂ।
ਮੋਠ ਹੁਣ ਮੂੰਗੀ ਹੋਵੇ, ਬਾਜਰਾ, ਸਰੋਂ, ਸੋਇਆਬੀਨ, ਮੱਕੀ ਦਲਾਈ ਹੋਵੇ, ਛੇ ਸੱਤ ਚੀਜ਼ਾਂ ਹੋਣ।
ਹਾਂ। ਹਾਂ। ਹਾਂ।
ਪਹਿਲਾਂ ਮੈਂ ਕਦੋਂ ਵਾਹਵਾ ਚਿਰ ਰੱਖਿਆ, ਮੈਨੂੰ ਲੋਕਾਂ ਦੇ ਕੱਤਿਆ ਤੇਰਾ ਕਬੂਤਰ ਪਿੱਠ ਨਹੀਂ ਕਰਦਾ, ਜਾਨਾ ਹੁਣ ਭਾਈਆ।
ਹੂੰ। ਅੱਛਾ, ਫੇਰ ਬਈ?
ਤੇ ਮੇਰੀ ਖੁਰਬੀ ਤੇ ਮੌਜਾਂ ਨਾ ਬੁੱਕ ਨਾਲ ਪਈ ਹੁੰਦੀ, ਕਦੋਂ ਖੁੱਡਾ ਖੋਲਣਾ ਉਦੋਂ ਹੀ ਬੈਠ।
ਅੱਛਾ, ਸਾਫ਼ ਕਰ ਦੇਣੀ।
ਹਾਂ, ਇਹਦਾ ਬਾਈ ਸਿਰਾ ਮੰਦੇ ਨੂੰ ਮਿਲੇ ਨਹੀਂ।
ਹਾਂ।
ਤੇ ਮੈਂ ਬਲਾਸਪੁਰ ਮੈਂ ਬਹੁਤ ਬਾਜ਼ੀਆਂ ਜਿੱਤਿਆ, ਚਾਹੇ ਬਲਾਸ ਵਾਲੇ ਪਿੰਡ ਵਾਲਿਆਂ ਤੋਂ ਪੁੱਛ ਲਈ, ਮੋਠਾਂ ਵਾਲੀ ਜੋਗੇ ਮੈਂ ਦੋ ਛੱਡੇ ਸੀ, ਦੋਹੇ ਹੀ ਜਿੱਤੇ ਆ।
ਹਾਂ ਹਾਂ। ਹੂੰ ਹੂੰ। ਹੂੰ ਹੂੰ। ਹਾਂ ਹਾਂ।
ਕਬੂਤਰਬਾਜ਼ ਦਾ ਯਾਰ ਸੁੱਖਣ ਫਰੀਦਕੋਟ ਚੋਂ ਖੇਡ ਪੈਦਾ ਹੋਈ ਹੈ।
ਹਾਂ, ਠਾਠ ਚ ਹੋਈ ਆ ਖੇਡ ਤਾਂ ਅਸਲੀ ਪੈਦਾ।
ਠਾਠ ਬਸ ਸੁੱਖਣ ਵਾਲਾ ਹੋਇਆ, ਨਵਾਂ ਕਿਲਾ ਹੋਇਆ, ਜਮੀਤਾ ਨੇ ਗਾਉਂਦਾ ਸੀ ਸੁੱਖਣ ਵਾਲੇ ਦਾ ਸ਼ੇਰਾ ਗਿੱਦੀ ਤੇ ਇੱਕ ਕਰਮੂ ਹੁੰਦਾ ਸੀ ਉੱਥੋਂ ਦਾ, ਬਹੁਤ ਨਸਲਾਂ
ਹਾਂ ਹਾਂ। ਹੂੰ ਹੂੰ। ਹੂੰ। ਅੱਛਾ। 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 ਹੂੰ।
ਭਾਗ ਸੀ ਨਵੇਂ ਕਿਲੇ ਦਾ।
ਅੱਛਾ।
ਬਸ ਉਹ ਹੌਲੀ ਹੌਲੀ ਖੇਡ ਇੱਧਰ ਨੂੰ ਆ ਗਈ, ਕਬੂਤਰ ਵੀ ਆ ਗਏ ਯਾਰ।
ਹੂੰ ਹੂੰ।
ਉਦੋਂ ਅਸਲੀ ਮੈਂ ਤੈਨੂੰ ਗੱਲ ਦੱਸਾਂ ਬਈ, ਕੁੱਲ ਬੰਦੇ ਤੇ ਗਰੀਬੀ ਸੀ।
ਹੂੰ। ਸਹੀ ਗੱਲ ਆ ਜੀ।
ਇਹ ਤਾਂ ਸਾਲ ਹੀ ਵਾਲੇ ਹੋ ਗਏ ਯਾਰ,
ਹੂੰ।
ਬਹੁਤ ਸਾਲ ਪੁਰਾਣੀ ਗੱਲ ਹੋ ਗਈ।
ਨਾ ਤਾਂ ਮੋਟਰਾਂ ਲੱਗੀਆਂ ਹੋਈਆਂ ਸੀ।
ਹਾਂ।
ਕੀ ਕਹਿਣਾ, ਵੀਹ ਕਿੱਲਿਆਂ ਨੂੰ ਪਾਣੀ ਲੱਗਦਾ ਹੋਵੇ, ਤਿੰਨ ਕਿਲੋਮੀਟਰ ਮਾਰੂ ਪੈਲੀ ਹੋਵੇ।
ਹੂੰ।
ਅੱਛਾ।
ਹਾਂ, ਐ ਸੀ
ਹੂੰ। ਬਹੁਤ ਟਾਈਮ ਦੀ ਗੱਲ ਆ ਇਹ।
ਨਾ।